ਸਿਚੁਏਸ਼ਨਸ ਦਾ ਦੇਖੋ ਸਰ ਸਭ ਇਹਨਾਂ ਨੂੰ ਤੁਸੀਂ ਮੋਟੀਵੇਟ ਕਰ ਰਹੇ ਹੋ ਔਰ ਇਹ ਐਮਬੂਲੈਂਸ ਬਹੁਤ ਅੱਛਾ ਉਪਕਾਰ ਹੈ ਤੇ ਇਸ ਵੇਲੇ ਜਿਹੜਾ ਹੈਗਾ ਉਹ ਪੰਜਾਬ ਤੁਸੀਂ ਇੱਥੇ ਕਰ ਲਈ ਮੇਰਾ ਨਾਮ ਟਾਈਮ ਥੋੜਾ ਜਿਹਾ ਤੁਹਾਨੂੰ ਕੋਈ ਇਹ ਕੋਈ ਕੰਮ ਨੇ ਸਾਰੀ ਅੱਜ ਸਰ ਅੱਜ ਜਿਹੜੀ ਐਮਬੂਲੈਂਸ ਰਵਾਨਾ ਕੀਤੀ ਜਾ ਰਹੀ ਹੈ ਮੈਡੀਕਲ ਕਾਲਜ ਤੋਂ ਕਿ ਕਿੰਨੇ ਕਿਹੜੇ ਏਰੀਆ ਚ ਕੀਤੀ ਜਾ ਰਹੀ ਹੈ ਤੇ ਕੀ ਕੀ ਟੀਮਾਂ ਨੇ ਨਾਲ ਪਹੁੰਚਾ ਰਹੀ ਹੈ ਦੇਖੋ ਜਦੋਂ ਫਲਡਸ ਆਣੇ ਸ਼ੁਰੂ ਹੋਏ ਆ ਰਾਵੀ ਦੇ ਵਿੱਚ ਬਾਅਦ ਚ ਆਇਆ ਪਹਿਲਾਂ ਜਿਹੜਾ ਤੁਹਾਡਾ ਬਿਆਸ ਵਾਲਾ ਸੀ ਹਰੀਕੇ ਪਤਨ ਦੇ ਵਿੱਚ ਮੈਂ ਆਲਰੇਡੀ ਜਿਹੜਾ ਹੈਗਾ ਸਾਰੇ ਜ਼ਿਲ੍ਹਿਆਂ ਦਾ ਦੌਰਾ ਕਰ ਚੁੱਕਾ ਹਾਂ ਜੀ ਤੇ ਇਹ ਸੱਤਵਾਂ ਜ਼ਿਲ੍ਹਾ ਹੈ ਮੇਰਾ ਪਹਿਲਾਂ ਕਪੂਰਥਲਾ ਦੇ ਵਿੱਚ ਤਾਰਨ ਤਾਰਨ ਫਾਜ਼ਲਕਾ ਫਿਰੋਜ਼ਪੁਰ ਮੈਂ ਗਿਆ ਸੀ ਉਹ ਪਿਛਲੇ ਸੰਡੇ ਗਿਆ ਸੀ ਮਤਲਬ ਮੈਂ ਸੰਡੇ ਵਾਪਸ ਆਇਆ ਸੀ ਮੈਂ ਪਿਛਲੇ ਵੀਰਵਾਰ ਗਿਆ ਸੀ ਤੇ ਜੋ ਮੈਂ ਉੱਥੇ ਪ੍ਰੈਕਟਿਸ ਦੇਖੀ ਮੈਂ ਉਸ ਤੋਂ ਪਹਿਲਾਂ ਜਿਹੜੀਆਂ ਹੈਗੀਆਂ ਪੰਜਾਬ ਲੈਵਲ ਤੇ ਕਮਰਜੈਂਸੀ ਰਿਸਪੌਂਸ ਸਿਸਟਮ ਇਹਦੇ ਵਿੱਚ 343 ਸਾਡੇ ਸੀਗੇ ਜਿਹੜੀਆਂ ਮੋਬਾਈਲ ਮੈਡੀਕਲ ਟੀਮ ਜਿਹਦੇ ਵਿੱਚ ਡਾਕਟਰ ਵੀ ਹੁੰਦਾ ਔਰ 450 ਤੋਂ ਜ਼ਿਆਦਾ ਜਿਹੜੀਆਂ ਸੀਗੀਆਂ ਔਰ ਰੈਪਿਡ ਰਿਸਪੌਂਸ ਟੀਮ ਜਿਹਦੇ ਵਿੱਚ ਪੈਰਾਮੈਡੀਕਸ ਤੇ ਐਸੈਂਸ਼ੀਅਲ ਮੈਡੀਸਿਨਸ ਹੁੰਦੀਆਂ 170 ਐਂਬੂਲੈਂਸ ਬਟ ਇਹ ਤੁਸੀਂ ਕਹ ਲਓ ਵੀ ਦੁਕਾਨ ਤੇ ਐਡਾ ਵੱਡਾ ਹੈ ਕਿ ਇਹ ਕਿਸੇ ਮਤਲਬ ਕਿ ਲਿਮਟਿਡ ਨਹੀਂ ਹੈ ਹੁਣ ਤਾਂ ਮੇਰੇ ਕੋਲ ਸਾਤ ਦੇ ਵੀ 12 ਜ਼ਿਲ੍ਹੇ ਜਿਹੜੇ ਹੈਗੇ ਆ ਇਫੈਕਟ ਹੋ ਚੁੱਕੇ ਉਹਨਾਂ ਦੇ ਵਿੱਚ ਪ੍ਰਿੰਡ ਡਬੇ ਹੋਏ ਆ ਔਰ ਅਰਬਨ ਫਲਡਿੰਗ ਔਰ ਦੂਜੇ ਵੀ ਲੋਕਾਂ ਦੇ ਘਰ ਬਾਕੀ ਜਗ੍ਹਾ ਤੇ ਵੀ ਡਿੱਗ ਰਹੇ ਆ ਤੁਸੀਂ ਕਹਿ ਸਕਦੇ ਹੋ ਕਿ ਮੋਸਟ ਆਫ ਦਾ ਪੰਜਾਬ ਤੇ ਸਾਰਾ ਹੀ ਹਿਮਾਚਲ ਪ੍ਰਦੇਸ਼ ਔਰ ਜੰਮੂ ਵੀ ਸਾਰਾ ਉਹ ਵੀ ਸਾਰਾ ਔਰ ਉੱਤਰਾਖੰਡ ਵੀ ਔਰ ਯੂਪੀ ਰਾਜਸਥਾਨ ਨਾਰਦਰਨ ਇੰਡੀਆ ਜਿਹੜਾ ਹੈਗਾ ਇਸੋਨੇ ਸਾਰੀ ਇਹਦੀ ਜਰਸੀ ਇਹਦੀ ਵੱਡੀ ਆ। ਤੋਂ ਸਾਨੂੰ ਰਿਸਪੌਂਸ ਸੀਗੀ ਤੇ ਉਹਦੇ ਵਿੱਚ ਮੈਂ ਆਪਣਾ ਜਿਹੜਾ ਭਾਈਚਾਰਾ ਹੈਗਾ ਚਾਹੇ ਜਿਹੜਾ ਮੇਰਾ ਵਿਭਾਗ ਹੈਗਾ ਉਹਦੇ ਵਿੱਚ ਮੈਡੀਕਲ ਪਾਲਿਸੀਜ਼ ਆ ਕੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਉਹਨਾਂ ਨੇ ਬਹੁਤ ਵੱਡੇ ਸਕੇਲ ਦੇ ਉੱਤੇ ਜਿੰਨੇ ਸਾਡੇ ਨਰਸਿੰਗ ਕਾਲਜਸ ਹੈ ਨਰਸਿੰਗ ਸਕੂਲਸ ਹੈ ਮੈਡੀਕਲ ਕਾਲਜਸ ਹੈ ਕੈਮਿਸਟ ਅਸੋਸੀਏਸ਼ਨਸ ਹੈ ਮੇਰਾ ਜਿਹੜਾ ਪਹਿਲਾ ਭਾਈਚਾਰਾ ਜਿਹੜਾ origignal ਭਾਈਚਾਰਾ ਉਹਨਾਂ ਵੱਲੋਂ ਇੱਕ ওভারਗੋਲਡਿੰਗ ਰਿਸਪੌਂਸ ਆ ਤੇ ਅਸੀਂ 170 ਐਂਬੂਲੈਂਸ ਕੀਤੇ ਸੀ ਉਹਨਾਂ ਨੇ 250 ਐਂਬੂਲੈਂਸਾਂ ਨੂੰ ਜੜੀਆਂ ਆ ਗਿਆ ਉਹ ਬਲੈਜ ਕਰ ਦਿੱਤੀਆਂ ਜਾਂ ਅੱਜ ਮੈਂ 20 ਐਂਬੂਲੈਂਸ ਜਨਾਲਾ ਵਾਸਤੇ ਇਸ ਤਰ੍ਹਾਂ ਇਹ ਮੈਂ ਸਾਰੇ ਜ਼ਿਲ੍ਹਿਆਂ ਦੀ ਜਿਹੜੀ ਪੇਰਿੰਗ ਕਰ ਦਿੱਤੀ ਹੈ ਜੀ ਕਿ ਜਿਸ ਤਰ੍ਹਾਂ ਜਿਹੜੇ ਬਠਿੰਡੇ ਵਾਲੇ ਆ ਮੁਕਸਰ ਵਾਲੇ ਆ ਉਹ ਫਾਜ਼ਿਲਕਾ ਚ ਭੇਜਣਗੇ ਜਿਹੜੇ ਮੋਗੇ ਵਾਲੇ ਆ ਲੁਧਿਆਣੇ ਵਾਲੇ ਆ ਇਹ ਫਰੀਦਕੋਟ ਵਾਲੇ ਆ ਇਹ ਇਧਰ ਆਪਣੇ ਤਰਨਤਾਰਨ ਸਾਹਿਬ ਔਰ ਜਿਹੜੇ ਨਾਲ ਲੱਗਦਾ ਫਿਰੋਜ਼ਪੁਰ ਦੇ ਵਿੱਚ ਭੇਜਣਗੇ ਅੰਮ੍ਰਿਤਸਰ ਲਈ ਜਵੇਂ ਲੰਦਰ ਵਾਲਿਆਂ ਦੇ ਨਾਲ ਸ਼ਹੀਦ ਭਗਤ ਸਿੰਘ ਨਗਰ ਰੋਪੜ ਤੱਕ ਇਸ ਤਰ੍ਹਾਂ ਸਾਰੀ ਦੀ ਪੇਰਿੰਗ ਵੀ ਕਰ ਦਿੱਤੀ ਹੈ ਮੈਨੇ ਔਰ ਸਾਡੇ ਜਿਹੜੇ ਡਿਪਾਰਟਮੈਂਟ ਦੇ ਜੰਨੇ ਅਫਸਰ ਸਭਾ ਨੇ ਸਾਰੇ ਕੋਆਰਡੀਨੇਟ ਕਰ ਰਹੇ ਆ ਮੇਰੇ ਜਿਹੜੇ ਪ੍ਰਿੰਸੀਪਲ ਸੈਕਟਰੀ ਹੈ ਔਰ ਡਾਇਰੈਕਟਰ ਹੈ ਸਭ ਤੋਂ ਸਾਰੇ ਆਪਰੇਸ਼ਨਸ ਕੋਆਰਡੀਨੇਟ ਕਰ ਰਹੇ ਆ ਅਸੀਂ ਹਰ ਪਿੰਡ ਤੱਕ ਹਰ ਮਹੱਲੇ ਤੱਕ ਜਿਹੜਾ ਹੈਗਾ ਉਹ ਮੈਡੀਕਲ ਏਡ ਪਹੁੰਚਾ ਰਹੇ ਆਂ ਔਰ ਪਹੁੰਚਾਦੇ ਰਵਾਂਗੇ ਜਿੱਥੇ ਨਹੀਂ ਵੀ ਆ ਸਾਡੀ ਐਂਬੂਲੈਂਸ ਨਹੀਂ ਜਾਂਦੀ ਆ ਉੱਥੇ ਸੀ ਬੋਟ ਐਂਬੂਲੈਂਸਸ ਜੀ ਤਕਰੀਬਨ ਤਕਰੀਬਨ 2 ਬੋਟ ਐਂਬੂਲੈਂਸਸ ਹਰ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਕਿ 24 ਕਿੱਟੇ ਮੋਟਰਾਈਜ਼ਡ ਬੋਟਸ ਆ ਔਰ ਸਾਡੇ ਪੈਰਾਮੈਡੀਕਸ ਉਹਦੇ ਤੇ ਜਾਂਦੇ ਆ ਔਰ ਗੁਰਦਾਸਪੁਰ ਦੇ ਵਿੱਚ 7 ਪਿੰਡ ਸੀ ਉਹਨਾਂ ਨੂੰ ਉਸ ਪਾਰ ਵਿਲੇਜ ਕਹਿੰਦੇ ਆ ਉੱਥੇ 8 ਪ੍ਰੈਗਨੈਂਟ ਲੇਡੀ ਸੀ ਉਹਨਾਂ ਵਾਸਤੇ ਅਸੀਂ ਜਿਹੜੀ 에ਅਰ ਫੋਰਸ ਦੀ ਮਦਦ ਦੇ ਨਾਲ ਜਿਹੜੇ ਹੈਲੀਕਾਪਟਰ ਆ ਉਹਦੇ ਥਰੂ ਵੀ ਅਸੀਂ 5 ਲੇਡੀਜ਼ ਨੂੰ ਅਪਰੋਚਪੁਰ ਦੇ ਵਿੱਚ ਫਾਜ਼ਲਕਾ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਨੂੰ ਲਿਆ ਕੇ ਉਹਦੀ ਸੇਫ ਡਿਲੀਵਰੀ ਜੱਚਾ ਬੱਚਾ ਦੋਨੇ ਬਿਲਕੁਲ ਤੰਦਰੁਸਤ ਹੈ ਸੋ ਤੁਸੀਂ ਏਅਰ ਐਂਬੂਲੈਂਸ ਸਰਵਿਸ ਵੀ ਕਹਿ ਸਕਦੇ ਹੋ ਉਹਨੂੰ ਤੇ ਹੈਲੀਕਾਪਟਰ ਦੇ ਥਰੂ ਅਸੀਂ ਜਿਹੜਾ ਹੈਗਾ ਇਹ ਜਿਹੜੀਆਂ ਸਾਡੀਆਂ ਸਾਡੀ ਜਿਹੜੀ ਰੀਚ ਹੈਗੀ ਆ ਉਹ ਹਰ ਇੱਕ ਜਿਹੜਾ ਸਟੈਂਡਰਡ ਕੋਈ ਜਿਹਨੂੰ ਮਦਦ ਹੈ ਤੇ ਲੋਕਾਂ ਨੂੰ ਇੱਕ ਅਪੀਲ ਹੈ ਕਿ ਜਦੋਂ ਹੜ੍ਹ ਆਉਂਦੇ ਆ ਉਸ ਵੇਲੇ ਜਿਹੜੇ ਜੀਵ ਜੰਤੂਆਂ ਨੂੰ ਤੇ ਸਟ्रेस ਵੀ ਹੁੰਦਾ ਔਰ ਜਿਹੜੇ ਜਿਵੇਂ ਸਨੇਕ ਬਾਈਟਸ ਦੇ ਕੇਸਸ ਆ ਰਹੇ ਆ ਡੌਗ ਬਾਈਟ ਦੇ ਕੇਸ ਆ ਰਹੇ ਆ ਕਿਉਂਕਿ ਉਹ ਵੀ ਅੰਡਰ ਸਟ੍ਰੈਸ ਵੀ ਹੁੰਦੇ ਆ ਔਰ ਉਹ ਜਿਹੜੀ ਉੱਚੀ ਜਗ੍ਹਾ ਹੁੰਦੀ ਆ ਜਿੱਥੇ ਲੋਕ ਰਹ ਰਹੇ ਹੁੰਦੇ ਉਧਰੋਂ ਆਉਂਦੇ ਹੋਗੇ ਤੇ ਇੱਕ ਤਾਂ ਅਨਸਸਪੈਕਟਿੰਗ ਸਰਕਮਸਟੈਂਸਸ ਦਾ ਧਿਆਨ ਰੱਖਣਾ ਕਿ ਇੱਕ ਸੋਟੀ ਔਰ ਰਾਤ ਨੂੰ ਇੱਕ ਟੋਰਚੀ ਹੱਥ ਵਿੱਚ ਰੱਖਣੀ ਆ ਔਰ ਜਿਹੜਾ ਸਿ ਸਕੂਅਰ ਕੇ ਪ੍ਰਾਣਾ ਮੈਂ ਇੱਕ ਪਿੰਡ ਦਾ ਰਹਿਣ ਵਾਲਾ ਹੈਗਾ ਤੇ ਉਹਦੇ ਨਾਲ ਨਾ ਤੁਸੀਂ ਸਨੇਕ ਬਾਈਟ ਤੋਂ ਬਚ ਸਕਦੇ ਹੋ ਦੂਜੀ ਗੱਲ ਇਹ ਹੈ ਵੀ ਸਾਡੇ ਕੋਲੇ ਤਿੰਨ ਕੇਸ ਆਏ ਸੀਗੇ ਸਾਡੇ ਕੋਲੇ ਬਹੁਤ ਲੇਟ ਆਉਂਦੇ ਆ ਡੌਗ ਬਾਈਟ ਤੋਂ ਬਾਅਦ ਵਿੱਚ ਜੋ ਰੈਬੀ ਚ ਰੋ ਉਹਦਾ ਲਾਜ਼ਮੀ ਹੈ ਸਾਡੇ ਕੋਲੇ ਅਜਨਾਲੇ ਦੇ ਹਸਪੀਟ ਡੌਗ ਬਾਈਟ ਦਾ ਵੀ ਸਨੇਕ ਬਾਈਟ ਦਾ ਪੂਰਾ ਬੰਦੋਬਸਤ ਹੈ ਔਰ ਜਦੋਂ ਸਨੇਕ ਬਾਈਟ ਹੋ ਜਾਏ ਡੌਗ ਬਾਈਟ ਹੋ ਜਾਏ ਵੈਸੇ ਉਹਨੂੰ ਵਾਈਟ ਕਰੋ ਜਿਸ ਤਰ੍ਹਾਂ ਮੈਂ ਤੁਹਾਨੂੰ ਸਭੇ ਸੋਟੀ ਰੱਖੋ ਟਰਚ ਰੱਖੋ ਧਿਆਨ ਰੱਖੋ ਜੇ ਜੁੱਤੇ ਵੀ ਪਾ ਰਹੇ ਆ ਕੋਈ ਵੀ ਚੀਜ਼ਾਂ ਨੂੰ ਛਾੜ ਕੇ ਪਾਣੀ ਆ ਲੱਕੜਾਂ ਪਈਆਂ ਉਹਨੂੰ ਪਹਿਲਾਂ ਛਿਛਕੇ ਲਓ ਉੱਥੇ ਸੋਟੀ ਦਾ ਖੜਕਾ ਜਿਹਾ ਕਰ ਦਿਓ ਭੱਜ ਜਾਂਦੇ ਜਿਹੜੇ ਦਰਦੇ ਹੁੰਦੇ ਆ ਪੰਛੀ ਸਾਰੇ ਜੀਵ ਜੰਤੂ ਇਹਦੇ ਬਾਵਜੂਦ ਜੇ ਹੋ ਜਾਏ ਤਾਂ ਜਿੱਥੇ ਸਨੇਕ ਬਾਈਟ ਹੋ ਜਾਏ ਉਹਨੂੰ ਤੁਸੀਂ ਇੱਕ ਤਾਂ ਉਹਨੂੰ ਮੂੰਹ ਨਾਲ ਬਿਲਕੁਲ ਸੱਕ ਨਹੀਂ ਕਰਨਾ ਚਾਹੀਤ ਨੋ ਜਿਹੜਾ ਬੰਦਾ ਕਰੇਗਾ ਉਹਨੂੰ ਉਹਨੂੰ ਵੀ 19 ਜਿਹੜੀ ਪ੍ਰੋਬਲਮ ਹੋ ਸਕਦੀ ਹੈ ਬਲੀਡਿੰਗ ਨੂੰ ਵੱਧ ਨਹੀਂ ਕਰਨਾ ਉਹਨੂੰ ਚੰਗੀ ਤਰ੍ਹਾਂ ਜੋ ਤੁਹਾਡੇ ਕੋਲੇ ਸਾਬਣ ਡਿਟੋਲ ਜੋ ਵੀ ਹੈ ਤੁਹਾਨੂੰ ਉਹਦੇ ਨਾਲ ਹਲਕਾ ਡਿਟੋਲ ਲਾਈਟ ਕਰਕੇ ਉਹਦੇ ਨਾਲ ਵਾਸ਼ ਕਰਨਾ ਉਹਨੂੰ ਲੈਟਟ ਬਲੀਵ ਉਸ ਫੋਰਸਨ ਨੂੰ ਮੋਬਿਲਾਈਜ਼ ਕਰਨਾ ਕਿ ਤੁਸੀਂ ਭੱਜਣਾ ਨਹੀਂ ਹੈ ਬਸ ਜੇ ਸੱਪ ਲੜ ਗਿਆ ਬੰਦਾ ਭੱਜਦਾ ਉਹਦੇ ਨਾਲ ਪੰਪਿੰਗ ਐਕਸ਼ਨਾਂ ਜ਼ਾਹਰ ਕਰਦੀ ਆ ਤੇ ਇਮੀਡੀਏਟਲੀ ਉਹਨੂੰ ਨੀਅਰਸ ਹਸਪੀਟਲ ਤੇ ਲੈ ਜਾਓ ਸਾਡੇ ਕੋਲੇ ਪੂਰਾ ਐਂਟੀ ਸਨੇਕ ਵੈਨਮ ਸੀਰਮ ਕੋਈ ਵੀ ਮੌਤ ਨਹੀਂ ਹੋਣ ਦੇਵਾਂਗੇ ਔਰ ਉਸ ਤੋਂ ਬਾਅਦ ਜਿਹੜਾ ਲਾਈਵ ਸਪੋਰਟ ਵਾਲਾ ਮੈਡੀਕਲ ਕਾਲਜ ਸਾਡੇ ਪੂਰੇ ਬਲੱਡ ਸਾਰਾ ਕੁਝ ਤਿਆਰੀ ਇਹਨਾਂ ਬਾਕੀ ਜਿਹੜੀਆਂ ਤੁਹਾਡੀਆਂ ਵਾਟਰ ਬੋਰਨ ਡਿਸੀਜ਼ਸ ਹੈ ਉਹਦੇ ਵਾਸਤੇ ਅਸੀਂ ক্লোਰਿੰਗ ਦੀਆਂ ਗੋਲੀਆਂ ਦੇ ਰਹੇ ਹਾਂ ਪਾਣੀ ਐਪੀਰੈਂਟਲੀ ਸਾਫ਼ ਹੈ ਤਾਂ ਜਿਹੜਾ ਹੈਗਾ ਉਹ ਉਹਦੇ ਚ ਗੋਲੀ ਪਾ ਕੇ ਰੱਖ ਦਿਓ 20 ਲੀਟਰ ਚ ਗੋਲੀ 20 ਮਿੰਟ ਬਾਅਦ ਪਾਣੀ ਪੀ ਸਕਦੇ ਹੋ ਔਰ ਇਹਦੇ ਨਾਲ ਨਾਲ ਜੇ ਤੁਹਾਨੂੰ ਲੱਗਦਾ ਕਿ ਪਾਣੀ ਟਰਬਿਡ ਹੈ ਹੈ ਹੀ ਨਹੀਂ ਹੈ ਪੀਣ ਵਾਲਾ ਤਾਂ ਸਾਨੂੰ ਦੱਸੋ ਅਸੀਂ ਅਸੀਂ ਬੋਟਲਡ ਵਾਟਰ ਦਾ ਪਾਣੀ ਦੇ ਟੈਂਕਰ ਪਹੁੰਚਾਵਾਂਗੇ ਹਰ ਤਰ੍ਹਾਂ ਤੇ ਅਸੀਂ ਕਰ ਰਹੇ ਹਾਂ ਪਾਣੀ ਠੀਕ ਹੋਣਾ ਚਾਹੀਦਾ ਸੁੱਕਾ ਰਾਸ਼ਨ ਦੇ ਰਹੇ ਹਾਂ ਖਾਣਾ ਤਾਜ਼ਾ ਬਣਾ ਕੇ ਖਾਣਾ ਬਾਸੀਆਂ ਚੀਜ਼ਾਂ ਨਹੀਂ ਖਾਣੀਆਂ ਇਹਨਾਂ ਦਾ ਆਪਣੀ ਸਿਹਤ ਦਾ ਧਿਆਨ ਰੱਖੋ ਮੱਖੀ ਮਛਰਾਂ ਤੋਂ ਜਿਹੜਾ ਹੈਗਾ ਉਹ ਕੱਪੜੇ ਪਾਓ ਪ੍ਰੋਪਰ ਜਿਹੜੇ ਹੈਗੇ ਆ ਕਵਰ ਕਰ ਲਓ ਆਪਣੇ ਆਪ ਨੂੰ ਕੋਈ ਮੋਸਕੀਟੋ ਕੋਇਲ ਯੂਜ਼ ਕਰ ਲਓ ਜੇ ਬਿਜਲੀ ਅੱਜ ਕੱਲ੍ਹ ਲੋਕਾਂ ਦੇ ਇਨਵਰਟਰ ਲੱਗੇ ਹੋਇਆ ਜਾਂ ਤੁਸੀਂ ਜਿਹੜਾ ਹੈਗਾ ਉਹ ਆਲ ਆਊਟ ਵਗੈਰਾ ਅਸੀਂ ਉਹ ਵੀ ਪ੍ਰੋਵਾਈਡ ਕਰ ਰਹੇ ਹਾਂ ਸਾਰਾ ਸਾਨੂੰ ਜੋ ਵੀ ਦੱਸੋਗੇ ਅਸੀਂ ਪ੍ਰੋਵਾਈਡ ਕਰਾਂਗੇ ਅਸੀਂ ਲੋਕਾਂ ਦੀ ਸਿਹਤ ਦਾ ਪੂਰਾ ਧਿਆਨ ਰੱਖਾਂਗੇ ਡਾਕਟਰ ਸਾਹਿਬ ਦੇ ਇਹ ਪੈਰਾਮੈਡੀਕਲ ਦੇ ਜਿਹੜੇ ਬੱਚੇ ਜਾ ਰਹੇ ਨੇ ਇਹਨਾਂ ਵਿੱਚ ਇਹਨਾਂ ਦਾ ਵੀ ਹੈ ਜੀ ਇਹਦੇ ਚ ਪੈਰਾਮੈਡੀਕਸ ਦੇ ਵੀ ਸਾਰੀਆਂ ਟੀਮਾਂ ਹੈਗੀਆਂ ਇਹ 20 ਐਂਬੂਲੈਂਸ ਜਿਹ ਇਦੇ ਵਿੱਚ ਸਾਡੇ ਨਰਸਿੰਗ ਕਾਲਜਸ ਆ ਹੋਰ ਰੈੱਡ ਕਰਾਸ ਹੋਰ ਜਿਹੜੀਆਂ ਬਹੁਤ ਸਾਰੀਆਂ ਦੂਜੀਆਂ ਐਨ ਜੀਓਸ ਆ ਗਈਆਂ ਜਿਹੜੇ ਮਤਲਬ ਜਿਹੜੇ ਕੋਈ ਐਂਬੂਲੈਂਸ ਕੋ ਦੋ ਨਰਸਿੰਗ ਕਾਲਜਸ ਵਾਲੇ ਨਰਸਿੰਗ ਹੋਮਸ ਵਾਲੇ ਕੈਮਿਸਟ ਅਸੋਸੀਏਸ਼ਨ ਦੇ ਬੰਦੇ ਵੀ ਨਾਲ ਜਾ ਰਹੇ ਹੋ ਦਵਾਈਆਂ ਵੀ ਦੇ ਰਿਹਾ ਇਹ ਯੰਗ ਡਾਕਟਰਸ ਆਗੇ ਜਿਹੜੇ ਜਿਹੜੇ ਇੰਟਰਨੈਂਟ ਹਾਊਸ ਸਰਜਨਸ ਐਂਡ ਜਿਹੜੇ ਰੈਜ਼ੀਡੈਂਟ ਡਾਕਟਰਸ ਆਗੇ ਇਸ ਤੋਂ ਸਵਾਇਸ ਹੀ ਸਪੈਸ਼ਲਿਸਟ ਸਰਵਿਸਿਜ਼ ਵੀ ਜਿੱਥੇ ਸਾਨੂੰ ਲੋੜ ਹੈ ਮੈਡੀਕਲ ਕਾਲਜ ਦੀਆਂ ਟੀਮਾਂ ਸਾਡੀਆਂ ਤਿਆਰ ਹੈਗੀਆਂ ਜੇ ਜਨਾਲੇ ਵਿੱਚ ਆ ਕੇ ਉੱਥੇ ਸੀਜ਼ੇਰੀਅਨ ਦਾ ਹੋਰ ਉਹਨਾਂ ਨੂੰ ਆਪਰੇਸ਼ਨ ਵੀ ਕਰਨੇ ਪੈਣਗੇ ਅਸੀਂ ਵੀ ਆਰ ਪ੍ਰਿਪੇਅਰਡ ਵੈਸੇ ਅਸੀਂ ਉਹਦੇ ਵਾਸਤੇ ਐਂਬੂਲੈਂਸ ਸਰਵਿਸ ਦੇਵਾਂਗੇ ਕਿ ਉਹਨੂੰ ਇੱਥੇ ਲਿਆ ਕੇ ਪੇਸ਼ੈਂਟ ਕਰਕੇ ਬਾਅਦ ਵਿੱਚ ਪੋਸਟਪੇਟ ਕੇਅਰ ਵਾਸਤੇ ਉੱਥੇ ਭੇਜ ਦਾਂਗੇ ਸਰ ਮੈਨੂੰ ਯੂਸ ਤੇ ਆ ਇਹਨੂੰ ਇਹਨੂੰ ਮੈਂ ਆਸ਼ਾ ਵਰਕਰਾਂ 'ਕਾ ਟਿਕਾਉਂਗਾ ਜੀ ਇਹ ਸਾਰੀਆਂ ਆਸ਼ਾ ਵਰਕਰ ਜਿਹੜੀਆਂ ਉੱਥੇ ਆਈਆਂ ਸਭ ਨੂੰ ਦੇਵਾਂਗੇ ਅਸੀਂ ਇਹ ਇਹਦੇ ਇਹਦੇ ਵਿੱਚ ਐਸੋਸੀਏਸ਼ਨ ਵੱਲੋਂ ਤਿਆਰ ਕਰਾਈ ਗਈ 50 ਕੇਮਿਸ ਇਹ ਪੰਜਾਬ ਕੈਮਿਸ ਐਸੋਸੀਏਸ਼ਨ ਇਹ ਤੁਹਾਡਾ ਜੀ ਤੁਹਾਡਾ ਆਸ਼ੀਰਵਾਦ ਹੈ ਜਿਹੜਾ ਦਾਸ਼ੀਰਵਾਦ ਹੈ ਦੇਖੋ ਤੁਸੀਂ ਲੋਕਾਂ ਦੀ ਸ਼ਰਧਾ ਦੇਖੋ ਜੀ ਇਹਨਾਂ ਨੇ 500 ਕਿੱਟ ਮੈਂ ਕੱਲ੍ਹ ਕਿਹਾ ਇਹਨਾਂ ਨੂੰ ਰਾਤੀ ਰਾਤੀ ਕਿਹਾ ਇਹਨਾਂ ਨੂੰ ਰਾਤੋਂ ਰਾਤ ਇਹਨਾਂ ਨੇ ਬਣਾ ਕੇ ਇਹ ਆਸ਼ਾ ਵਰਕਰ ਕਿੱਟ ਹੈ ਜੀ ਇਹ ਹਰ ਪਿੰਡ ਵਿੱਚ ਹਰ ਮਹੱਲੇ ਦੇ ਵਿੱਚ ਅਵੇਲੇਬਲ ਕਰਾ ਦਾਂਗੇ ਇਹਦੇ 'ਚ ਹਰ ਅਪਰੀਸ਼ੀਏਟ ਅਪਰੀਸ਼ੀਏਟ ਆ ਉਹ ਵੀ ਬਹੁਤ ਜ਼ਿਆਦਾ ਸਰ ਟੀਚਰ ਐਸੋਸੀਏਸ਼ਨ ਸਰ ਤੋਂ ਆਖਰੀ ਸਰਕਾਰ ਦੇ ਤੌਰ 'ਤੇ ਸਹਿਯੋਗ ਤੋਂ ਕਿਵੇਂ ਐਸ ਆਰ ਡੀ ਸੁਸਾਇਟੀ ਕੰਟੀਨਿਊਸਲੀ ਆਰ ਡੂਇੰਗ ਮੈਡੀਕਲ ਟੀਕਿੰਗ ਕੈਂਪਸ ਜੁੜੇ ਆਈ ਵਾਸ ਤੁਸੀਂ ਇਹਦੇ ਨਾਲ ਜੁੜ ਜਓ ਇਹਨੂੰ ਆਪਾਂ ਸਟਰੀਮ ਲਾਈਨ ਕਰਕੇ

ਆਜੋ ਡਾਕਟਰ ਤਾਂ ਇੱਕ ਮਿੰਟ ਡਾਕਟਰ ਰੇਸ ਸਰ ਚਲੋ ਚਲੋ ਆਓ ਜੀ ਆਓ ਚਲੋ ਕੋਲ ਆ ਕੇ ਦੋਸਤ ਆ ਚੱਕ ਲੋ ਅੱਗੇ ਆਣਾ ਮੈਂ ਆ ਗਿਆ ਹੋ ਗਿਆ ਹੋ ਗਿਆ ਜੀ ਹੋ ਗਿਆ ਹੋ ਗਿਆ ਹੋ ਗਿਆ ਜੀ ਹੋ ਗਿਆ ਹੋ ਗਿਆ ਹੋ ਗਿਆ ਚਲੋ ਚਲੋ ਜੀ ਚਲੋ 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 ਹੋਰ ਵੀ ਐਂਬੂਲੈਂਸ ਆਣੀ ਆ ਬਹੁਤ ਐਂਬੂਲੈਂਸ ਆਣੀ ਦੂਜੀ ਆਣ ਦਿਓ ਜੀ ਚਲੋ ਅਚਨਾਲੇ ਪਹੁੰਚੋ ਜਨਨ ਅਲਾਵ ਜੀ ਲਾਈਨ ਲਾਓ ਨਾ ਲਾਈਨ ਲਾਓ ਤੋ ਚਲੋ ਚਲੋ ਇਹਨੂੰ ਤੋਰ ਦੇ ਨਾਲੇ ਨੈਕਸਟ ਨੈਕਸਟ ਤੁਸੀਂ ਸਾਡ ਤੇ ਲਈ ਚਲੋ ਨੰਗੀ ਜਾਣਗੇ ਫਰੰਟ ਤੋਂ ਇੱਕ ਲਾਈਨ ਬਣਾਓ ਪਿੱਛੇ ਜਾਓ ਆਓ ਜਿਓ ਆਓ ਜੀ ਆਓ ਚੱਲੀ ਜਮਤਲੋ 20 ਸਾਡ 20 ਸਾਡ ਆਓ ਚਲੋ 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 ਜੀ ਚੱਲੋ ਚਲੋ ਜੀ ਚੱਲੋ ਚਲੋ ਚਲੋ ਰੁਕਣਾ ਨਹੀਂ ਜੀ ਰੁਕਣਾ ਨਹੀਂ ਅਈ ਸਰ ਤਰਨਤਾਰੂ ਨੇ 500 ਕਿਟ ਭੇਜ ਦਿੱਤੀ ਹੈ ਜੀ ਚੱਲੇ ਗਏ ਬਹੁਤ ਬਹੁਤ ਪ੍ਰਾਊਡ ਆ ਬੱਸ ਇੱਕ ਸਰ ਇੱਕ ਪਰਸਨਲ ਬਾਈਟ ਅ ਪਰਸਨਲ ਬਾਈਟ ਦਾ ਨਾ ਫਿਰ ਸਾਰਿਆਂ ਨੂੰ ਨਹੀਂ ਕਰਨੀ ਹੁੰਦੀ ਇਹ ਇਹਦੇ ਵਿੱਚੋਂ ਕਰ ਦਿਓ ਜੀ ਜੇ ਮੈਂ ਜੇ ਮੈਂ ਸਿੰਗਲ ਬਾਇਟਸ ਕਰਨ ਲੱਗ ਗਿਆ ਨਾ ਫਿਰ ਸਾਰਿਆਂ ਨੂੰ ਲੋੜ ਪੈ ਜਾਊਗਾ ਜੀ ਪਾਓ ਜੀ ਕਰੇ ਬੋਲੋ ਚਲੋ ਚਲੋ ਬੱਚਿਆਂ ਨੇ ਵੀ ਬੈਣਾ ਚਲੋ ਚਲੋ ਆਜੋ ਆ ਵੀ ਇਹਦੇ ਇਹਦੇ ਅੰਦਰੋਂ ਵੀ ਲੈ ਲਓ ਜੀ ਫੂਡ ਇਹ ਫੂਡ ਪੈਕੇਟਸ ਵੀ ਆ ਜੀ ਸਾਡੇ ਨਾਲ ਚਲੋ ਚਲੋ ਲੈ ਚਲੋ ਅੱਗੇ ਚਲੋ ਬਸ ਠੀਕ ਹੈ ਜੀ ਅੱਗੇ ਅੱਗੇ ਜਾ ਕਰਨਗੇ ਅੱਗੇ ਜਾਣਾ ਚਲੋ ਚਲੋ ਜੀ ਆਈਐਮਐਸ ਦਾ ਨੰਬਰ ਕੁਲੀ ਬਣ ਰਿਹਾ

ਮੈਡੀਕਲ ਕਾਲਜ ਵਾਲੇ ਮੇਡਾ ਬੈਠ ਜਾ ਬੈਠ ਜਾ ਆ ਚਲੋ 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 ਹਾਂ ਡਾਕਟਰ ਸਾਹਿਬ ਕਿੱਥੇ ਹੋ ਤੁਸੀਂ ਆ ਚਲੋ ਚਲੋ ਸਰ થોੜੀ ਚਲੋ ਹਾਂ ਮੈਡੀਕਲ ਕਾਲਜ ਆ ਸਕਦੇ ਹੋ 10 ਮਿੰਟ ਆਜੋ ਆਜੋ ਮੈਡੀਕਲ ਕਾਲਜ ਇਹ ਬੱਚੇ ਇਨਾਂ ਚ ਨਹੀਂ ਬੈਣੇ ਡਾਕਟਰ ਸਾਹਿਬ ਉਹ ਟਾਈਮ ਨਾਟ ਸੁਪਰਵਾਈਜ਼ਰ ਅੱਜ ਨਾ ਜੀ ਜਨਾਰੇ ਦੇ ਵਿੱਚੋਂ ਮੇਰੇ ਕੋਲ ਰਿਕੁਆਇਰਮੈਂਟ ਆਈ ਸੀ ਤੇ ਮੈਂ 20 ਐਮਬੂਲੈਂਸ ਜਿਹੜੀਆਂ ਹੈਗੀਆਂ ਉਹ ਗਵਰਨਮੈਂਟ ਮੈਡੀਕਲ ਕਾਲਜ ਤੋਂ ਇਹ ਐਨ ਜੀਓਜ਼ ਦੇ ਸਹਿਯੋਗ ਨਾਲ ਆ ਜਿਹਦੇ ਵਿੱਚ ਪ੍ਰੋਮੀਨੈਂਟਲੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਜਿਹੜੀ ਆਪਣੇ ਕੈਮਿਸਟਰੀ ਐਸੋਸੀਏਸ਼ਨ ਆ ਪੰਜਾਬ ਦੀ ਉਹਨਾਂ ਵੱਲੋਂ ਔਰ ਬਹੁਤ ਸਾਰੇ ਨਰਸਿੰਗ ਕਾਲਜੇਜ਼ ਔਰ ਨਰਸਿੰਗ ਹੋਮਸ ਔਰ ਜਿਹੜੇ ਕੁਝ ਸੋਸਾਇਟੀਜ਼ ਆ ਗਿਆ ਜਿਹੜੀਆਂ ਮਤਲਬ ਕੋਈ ਚੈਰੀਟੇਬਲ ਹਸਪੀਟਲ ਆ ਜਾਂ ਚੈਰੀਟੇਬਲ ਇੰਸਟੀਟਿਊਸ਼ਨ ਉਹਨਾਂ ਵੱਲੋਂ ਕੰਟਰੀਬਿਊਟ ਕੀਤਾ ਇਹਨਾਂ ਦੇ ਵਿੱਚ ਇਹਨਾਂ ਨੇ 500 ਜਿਹੜੀ ਕੈਮਿਸਟਰੀ ਐਸੋਸੀਏਸ਼ਨ ਨੂੰ ਆਸ਼ਾ ਵਰਕਰ ਵਾਸਤੇ ਕਿਟਸ ਦਿੱਤੀਆਂ ਫੂਡ ਪੈਕੇਟਸ ਵੀ ਦਿੱਤੇ ਆ ਲੋਕਾਂ ਵਾਸਤੇ ਔਰ ਇਹਦੇ ਨਾਲ ਨਾਲ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਜਜ਼ਬਾ ਹੈਗਾ ਉਹ ਸਾਹਮਣੇ ਉੱਪਰ ਕੇ ਸਾਹਮਣੇ ਆਇਆ ਕਿ 20 ਐਂਬੂਲੈਂਸ ਐਥੋਂ ਆ ਪੰਜਾਬ ਦੇ ਵਿੱਚ ਕੁੱਲ ਜਿਹੜਾ ਹੈਗਾ ਇਹ ਇਹ ਵਾਲੀ ਐਨ ਜੀਓ ਦੀਆਂ ਜਿਹੜੀਆਂ ਆਈਐਮਏ ਦੀਆਂ ਕੈਮਿਸਟ ਅਸੋਸੀਏਸ਼ਨਸ ਔਰ ਬਾਕੀ ਸਾਰੇ ਜਨੇ ਨਰਸਿੰਗ ਕਾਲਜੇਜ਼ ਔਰ ਨਰਸਿੰਗ ਹੋਮਸ ਇਹਨਾਂ ਦੀਆਂ ਮਿਲਾ ਕੇ 250 ਐਂਬੂਲੈਂਸ ਦਿੱਤੀਆਂ ਉਹ ਸਾਡੇ ਕੋਲੇ 170 ਪਹਿਲਾਂ ਸਰਕਾਰੀ ਸੀਗੀਆਂ ਇਹ ਸਾਡੀ ਜਿਹੜੀ ਫਲੀਟ ਹੈ ਡਬਲ ਤੋਂ ਜ਼ਿਆਦਾ ਹੋ ਗਈ ਆ ਇਹਦੇ ਨਾਲ ਅਸੀਂ ਹਰ ਜਿਹੜਾ ਫਲੱਡ ਅਫੈਕਟਡ ਹਰ ਪਿੰਡ ਦੇ ਵਿੱਚ ਹਰ ਮਹੱਲੇ ਦੇ ਵਿੱਚ ਪਹੁੰਚ ਸਕਾਂਗੇ ਸਾਡੀਆਂ ਟੀਮਾਂ ਜਾਣਗੀਆਂ ਉੱਥੇ ਮੈਡੀਕਲ ਟੀ ਔਰ ਅਸੀਂ ਜਿਹੜੀਆਂ ਖਾਸ ਤੌਰ ਤੇ ਗੰਦੇ ਪਾਣੀ ਨਾਲ ਮੱਖੀਆਂ ਮੱਛਰਾਂ ਨਾਲ ਬਿਮਾਰੀਆਂ ਫੈਲਣ ਵਾਲੀਆਂ ਹੁੰਦੀਆਂ ਔਰ ਸਨੇਕ ਬਾਈਟ ਡੌਗ ਬਾਈਟ ਉਹਨਾਂ ਦਾ ਔਨ ਦਾ ਸਪੋਟ ਅਸੀਂ ਜਿਹੜਾ ਇਲਾਜ ਕਰ ਸਕਾਂਗੇ ਔਰ ਅਸੀਂ ਕੀਮਤੀ ਜਾਨਾਂ ਬਚਾ ਰਹੇ ਹਾਂ ਔਰ ਹੋਰ ਜ਼ਿਆਦਾ ਬਚਾ ਸਕਾਂਗੇ